ਗੱਦੀ ਤੇ ਬਹਿ ਕੇ ਵੀ ਹੁਕਮ ਚਲਾਉਣ ਧੀਆਂ।
ਕਬੱਡੀ ਕੱਪ ਦਾ ਬੈਸਟ ਰੇਡਰ ਮੁਬਾਰਕ ਹੱਥ ਮਹਾਂਪੁਰਸ਼ ਸਾਰੇ ਸੰਤ। ਬੜੀ ਮੁਬਾਰਕ ਵਾਲੇ ਕਮਲ ਮੀਰਾ ਕੋਟ ਦੇ ਗੁਰਸੇਵਕ ਸਾਡਾ ਵੀਰ ਕੰਗੋਵਾਲੀ ਆ। ਆਸਟ੍ਰੇਲੀਆ ਵਾਲੇ ਉਹਨਾਂ ਵੱਲੋਂ 51,000 ਦੀ ਨਗਦ ਰਾਸ਼ੀ ਨਾਲ, ਨਾਲ ਕੱਪ ਨਾਲ ਸੁਖਚੈਨ ਭਲਵਾਨ ਦਾ ਮਾਨ ਸਨਮਾਨ। ਬੋਲੇ ਸੋ ਨਿਹਾਲ। ਜਿਹੜੇ ਭਲਾ ਸਾਰੇ ਗਰੀਬਾਂ ਪਰਉਪਕਾਰ ਜੀ। ਬੋਲੇ ਸੋ ਨਿਹਾਲ। ਮਹਾਂਪੁਰਸ਼ਾਂ ਦਾ ਅੱਜ ਦੇ ਮੇਲੇ ਤੇ ਪੁੱਜਣ ਲਈ ਬਹੁਤ ਬਹੁਤ ਧੰਨਵਾਦ ਹੈ। ਇਹ ਸਾਧੂ ਹੁੰਦੇ ਨੇ ਸਰੂਪ ਸੱਚੇ ਰੱਬ ਦਾ ਤੇ ਮੰਗਦੇ ਨੇ ਭਲਾ ਸਾਰੇ ਜੱਗ ਦਾ। ਬਾਬਾ ਸੁੱਚਾ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਅੱਜ ਉਚੇਚੇ ਤੌਰ ਤੇ ਸਾਡੇ ਦਰਮਿਆਨ ਆਏ ਆ, ਉਹਨਾਂ ਦੇ ਧੰਨਵਾਦ ਹੈ। ਅੱਜ ਦੇ ਮੇਲੇ ਦੀ ਮੇਰੇ ਵੀਰੋ ਜੇਤੂ ਟੀਮ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ ਤੇ ਸੇਵਕ ਕੰਗੋਵਾਲੀ ਦੀ ਤੇ ਕੰਗੇ ਮਿਆਦੀ ਵਾਲੇ ਦੀ ਟੀਮ ਹੈ ਮੇਰੇ ਵੀਰੋ। ਉਹਨਾਂ ਨੂੰ ਕਹਿੰਦੇ ਸਾਡਾ ਮਨ ਹਰ ਕੋਹਣੀ ਸਪੋਰਟ।
ਨਾਨਕ ਵਾਲਾ ਯੋਧਾ ਆ, ਕਮਲ ਮੀਰਾ ਕੋਟ ਵਾਲਾ।
ਕਮਲ ਮੀਰਾ ਕੋਟ ਵਾਲਾ ਹੈ। ਉਹ ਸਾਰੇ ਇੱਕ ਹੀ ਰੇਡ ਰਹਿ ਗਈ ਹੈ ਜੀ। ਆਹ ਅੱਜ ਦੇ
ਸਾਡੇ ਮੰਨੇ ਹੋਣੀਂ ਜੁੜੇ ਹੋਏ ਆ, ਗੁਰਲਾਲ ਹੁਣਾਂ ਦਾ, ਅਰਮਾਨ ਬਾਈ ਹੁਣਾਂ ਦਾ, ਹੈਰੀ ਵੱਡੇ ਮਾਣ ਹੈ ਗਿੰਦਰ ਜੈਲਦਾਰ ਜੀ ਹੁਣਾਂ ਦਾ, ਗੁਰਜੀਤ ਕੱਕੜ ਜੀ ਬੈਠੇ ਹੋਏ ਆ।
ਕਿ ਦੁਨੀਆ ਵਾਲਿਓ ਨਿਗਾਹ ਘੁਮਾ ਕੇ ਦੇਖੋ, ਕਿਸੇ ਨਾਲੋਂ ਨਾ ਘੱਟ ਕਹਾਉ। ਮੱਲੀਆਂ ਖੁਰਦ ਪਿੰਡ ਸ਼ਾਹਕੋਟ ਦੇ ਲਾਗੇ, ਜਿੱਥੇ ਉਹ ਭਾਣਾ ਵਾਪਰ ਗਿਆ ਪੁੱਤ ਸੰਧਵਾਂ ਦਾ।
ਬਾਬੀਪੁਰੀਆ ਕਹਿੰਦਾ ਵੀ ਮੁੰਡਾ ਆਉਣ ਵਾਲੇ ਸਮੇਂ ਦਾ ਵੱਡਾ ਮਾਣ ਹੋਵੇਗਾ। ਮਹਾਂਪੁਰਸ਼ਾਂ ਦੇ ਮੁਬਾਰਕਾਂ। ਵੀਡੀਓ ਜੇਤੂ ਬਣ ਗਿਆ ਨਾਲ ਚੱਕ
ਤੇ ਗੁਰਮਨ ਅਮਰੀਕਾ ਤੋਂ ਬਾਬੇ ਨਾਨਕ ਦੀ ਮਿਹਰ ਨਾਲ ਜੁੜਿਆ ਹੋਇਆ ਹੈ। ਸਾਰੇ ਵੀਰ
ਸਾਡੇ ਦਰਮਿਆਨ ਆ ਗਏ ਆ। ਮਹਾਂਪੁਰਸ਼ਾਂ ਦੀ ਆਉਣ ਦੇ ਲਈ ਜੈਕਾਰਾ ਛੱਡ ਦਈਏ। ਬੋਲੇ ਸੋ ਨਿਹਾਲ। ਆਓ ਜੀ, ਬਹੁਤ ਸਤਿਕਾਰ ਹੈ। ਹਰਿਆਣਾ ਸਾਹਿਬ ਅੱਜ ਫੋਟੋ ਤੇ ਕਹਿੰਦੇ ਜੀ।
ਸਾਹਮਣੇ ਕਬੱਡੀਆਂ ਪੈਂਦੀਆਂ, ਚਾਰ ਖਿਡਾਰਨਾਂ ਤਿਆਰ ਬਰ ਤਿਆਰ ਗੁਰਦਾਸਪੁਰ ਦੀ ਟੀਮ ਦੀ ਹੈ। ਦੇਖਾਂਗੇ ਸਾਹਮਣੇ ਕੌਣ ਬੱਲੇ ਬੱਲੇ ਕਰਵਾਊਗੀ। ਕਾਜਲ ਤਿਆਰ, ਅੰਚਲ ਤੇ
ਕਬੱਡੀ ਕੱਪ ਦਾ ਬੈਸਟ ਰੇਡਰ ਮੁਬਾਰਕ ਹੱਥ ਮਹਾਂਪੁਰਸ਼ ਸਾਰੇ ਸੰਤ। ਬੜੀ ਮੁਬਾਰਕ ਵਾਲੇ ਕਮਲ ਮੀਰਾ ਕੋਟ ਦੇ ਗੁਰਸੇਵਕ ਸਾਡਾ ਵੀਰ ਕੰਗੋਵਾਲੀ ਆ। ਆਸਟ੍ਰੇਲੀਆ ਵਾਲੇ ਉਹਨਾਂ ਵੱਲੋਂ 51,000 ਦੀ ਨਗਦ ਰਾਸ਼ੀ ਨਾਲ, ਨਾਲ ਕੱਪ ਨਾਲ ਸੁਖਚੈਨ ਭਲਵਾਨ ਦਾ ਮਾਨ ਸਨਮਾਨ। ਬੋਲੇ ਸੋ ਨਿਹਾਲ। ਜਿਹੜੇ ਭਲਾ ਸਾਰੇ ਗਰੀਬਾਂ ਪਰਉਪਕਾਰ ਜੀ। ਬੋਲੇ ਸੋ ਨਿਹਾਲ।
ਮਹਾਂਪੁਰਸ਼ਾਂ ਦਾ ਅੱਜ ਦੇ ਮੇਲੇ ਤੇ ਪੁੱਜਣ ਲਈ ਬਹੁਤ ਬਹੁਤ ਧੰਨਵਾਦ ਹੈ ਕਿ ਸਾਧੂ ਹੁੰਦੇ ਨੇ ਸਰੂਪ ਸੱਚੇ ਰੱਬ ਦਾ ਤੇ ਮੰਗਦੇ ਨੇ ਭਲਾ ਸਾਰੇ ਜੱਗ ਦਾ। ਬਾਬਾ ਸੁੱਚਾ ਸਿੰਘ ਜੀ ਕਿਲਾ ਆਨੰਦਗੜ੍ਹ ਸਾਹਿਬ ਵਾਲੇ ਅੱਜ ਉਚੇਚੇ ਤੌਰ ਤੇ ਸਾਡੇ ਦਰਮਿਆਨ ਆਏ ਆ। ਉਹਨਾਂ ਦੇ
ਇਹ ਸਾਡੇ ਅੱਜ ਨਗਰ ਦਸ਼ਮੇਸ਼ ਨਗਰ ਮੰਜ ਵਿਖੇ ਅੱਜ ਦੂਸਰਾ ਕਬੱਡੀ ਕੱਪ ਕਰਵਾਇਆ ਗਿਆ ਸਰਦਾਰ ਨਰਿੰਦਰ ਸਿੰਘ ਦੀ ਯਾਦ ਵਿੱਚ ਤੇ ਸਾਰੇ ਦੇ ਆਪਣੇ ਨਗਰ ਵਾਸੀਆਂ ਦੇ NRI ਭਰਾਵਾਂ ਦੀ ਮਦਦ ਨਾਲ ਕੀਤਾ ਗਿਆ, ਜੋ ਵੀ ਯੋਗਦਾਨ ਉਹਨਾਂ ਨੇ ਪਾਇਆ। ਤੇ ਇਹਦੇ ਵਿੱਚ ਚਾਰ ਆਲ ਓਪਨ ਦੀਆਂ ਕਲੱਬਾਂ ਸੀ, ਇੱਕ 40 ਸਾਲਾ ਮੈਚ ਸੀ, ਇੱਕ ਬੱਚਿਆਂ ਦਾ ਸੀ ਤੇ ਇੱਕ ਲੜਕੀਆਂ ਦਾ ਮੈਚ ਸੀ ਜਿਹੜਾ ਗੁਰਦਾਸਪੁਰ ਤੇ ਕਪੂਰਥਲਾ।
ਤੇ ਕੀ ਕੀ ਇਨਾਮ ਦਿੱਤੇ ਗਏ ਨੇ?
ਇਹ ਆਲ ਓਪਨ ਦੀਆਂ ਕਲੱਬਾਂ ਨੂੰ 71,000 ਵਿਨਰ ਨੂੰ ਸੀ ਤੇ ਰਨਰ ਅਪ ਨੂੰ 61,000 ਸੀ ਤੇ ਬਾਕੀ ਸਾਰਿਆਂ ਨੂੰ ਨਕਦ ਰਾਸ਼ੀ ਤੇ ਟਰੋਫੀਆਂ ਨਾਲ ਜਿਹੜਾ ਸਨਮਾਨਿਤ ਕੀਤਾ ਗਿਆ।
ਮੁੱਖ ਮਹਿਮਾਨ ਵਜੋਂ ਕੌਣ ਪੁੱਜੇ ਨੇ?
ਹਾਂਜੀ, ਮੁੱਖ ਮਹਿਮਾਨ ਵਜੋਂ ਸੰਤ ਬਾਬਾ ਸੁੱਚਾ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ, ਉਹਨਾਂ ਤੋਂ ਮੰਨ ਲਓ ਇਨਾਮ ਸਮਾਰੋਹ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਤੇ ਇਹੀ ਹੈ ਜੀ, ਤਾਂ ਹੀ ਇਹ ਜੋ ਮੰਨ ਲਓ ਕਰ ਰਹੇ ਆ ਜੀ ਵੀ ਨਸ਼ਿਆਂ ਤੋਂ ਦੂਰ ਰਹੋ, ਬੁਰੀਆਂ ਆਦਤਾਂ ਤੋਂ ਜੋ ਅੱਜ ਕੱਲ੍ਹ ਪੰਜਾਬ 'ਚ ਵਾਪਰ ਰਿਹਾ ਉਹ ਤੋਂ ਦੂਰ ਰਹੋ, ਆਪਣੀ ਪੜ੍ਹਾਈ ਲਿਖਾਈ ਤੇ ਸਿਹਤ ਵੱਲ ਧਿਆਨ ਦਿਓ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ LED ਨਾਲ ਸਨਮਾਨਿਤ ਕੀਤਾ ਗਿਆ ਕੁਝ ਨਕਦ ਰਾਸ਼ੀਆਂ ਨਾਲ।